ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਤੇ ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਜਿਵੇਂ ਕਿ ਤੁਸੀਂ ਦੇਣ ਲੈਣ ਲਈ ਕਿਸੇ ਨੇ ਲੈਣਾ ਜਾਂ ਖੁਦ ਵੀਅਰ ਕਰਨ ਲਈ ਲੈਣਾ, ਪ੍ਰਾਈਸ ਬਹੁਤ ਰੀਜ਼ਨੇਬਲ ਹੋਵੇ। ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਸੈਮੀ ਦੁਪੱਟੇ ਦੇ ਨਾਲ, ਪ੍ਰਾਈਸ ਸੀਗਾ 600 ਦਾ। ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਉਹ ਵਾਲੀ ਵੀਡੀਓ ਨੂੰ, ਬਹੁਤ ਵਧੀਆ ਰਿਸਪੌਂਸ ਸੀਗਾ ਤੇ ਬਹੁਤ ਭੈਣਾਂ ਦੀ ਡਿਮਾਂਡ ਸੀ, ਸੂਟ ਹੀ ਖਤਮ ਹੋ ਗਏ ਸੀ, ਜਾਣੀ ਕਿ ਇੰਨਾ ਜ਼ਿਆਦਾ ਉਹ ਸੀਗੇ, ਉਹਨਾਂ ਦੇ ਆਰਡਰਸ ਵਗੈਰਾ ਸੀਗੇ। ਸੋ ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਆ, ਇਹ ਉਹ ਤੋਂ 100 ਪਲੱਸ ਰਹੂਗਾ, 700 ਇਹਦਾ ਪ੍ਰਾਈਸ ਰਹੂਗਾ। ਪਰ ਇਹਦੇ ਵਿੱਚ ਇਹ ਆ ਕਿ ਇਹਦੇ ਨਾਲ ਦੁਪੱਟਾ ਤੁਹਾਨੂੰ ਹੋਰ ਵਧੀਆ ਮਿਲੂਗਾ। ਉਹ ਸੈਮੀ ਦੁਪੱਟੇ ਦੇ ਨਾਲ ਸੀਗੇ, ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਆ ਗਿਆ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆਈ ਆ। ਕਈ ਸੂਟਾਂ ਦੇ ਨਾਲ ਮਸਲੀਨ ਦੇ ਦੁਪੱਟੇ ਆ ਗਏ, ਉਹ ਵੀ ਬਹੁਤ ਸੋਹਣੇ ਰਹਿਣਗੇ, ਬਹੁਤ ਪਿਆਰੇ। ਬੰਦ ਹੋ ਗਈ ਸੀ?
ਨਹੀਂ।
ਤੇ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਰਹੂਗੀ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨ ਤੇ ਸਾਡਾ WhatsApp ਦਾ ਨੰਬਰ ਚੱਲ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਚਾਹੇ ਇੱਕ ਸੂਟ ਮੰਗਾਓ, ਚਾਹੇ ਚਾਰ ਮੰਗਾਓ, ਜਿੰਨੇ ਮਰਜ਼ੀ ਤੁਹਾਨੂੰ ਨੀਡ ਆ, ਤੁਸੀਂ ਆਪਣੇ ਮੰਗਾ ਸਕਦੇ ਹੋ। ਪ੍ਰਾਈਸ ਬਹੁਤ ਰੀਜ਼ਨੇਬਲ ਆ, ਸਾਰੇ ਸੂਟਾਂ ਦਾ ਇੱਕੋ ਹੀ ਪ੍ਰਾਈਸ ਰਹੂਗਾ। ਮੈਚਿੰਗ ਵੀ ਦਿਖਾਉਂਗੀ, ਬਾਟਮ ਵਰਕ ਵੀ ਦਿਖਾਉਂਗੀ, ਆਲ ਓਵਰ ਵੀ ਦਿਖਾਉਂਗੀ ਤੇ ਪ੍ਰਾਈਸ ਸਾਰਿਆਂ ਦਾ ਸੇਮ 700 ਰੁਪਏ ਹੀ ਰਹੂਗਾ। ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈਣੇ ਆ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਦੀ ਲੱਗਦੀ ਹੈ। ਠੀਕ ਹੈ ਜੀ। ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੂਟ। ਆ ਲਓ ਜੀ, ਪਹਿਲਾ ਹੀ ਡਿਜ਼ਾਈਨ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ। ਆਹ ਵਾਲਾ ਡਿਜ਼ਾਈਨ ਇਹਦੇ ਨਾਲ ਦਾ।
ਹੂੰ ਹੂੰ ਤਿੰਨ ਸੂਟ ਸੀ ਇਹ 'ਚ।
ਚਾਰ ਚਾਰ
ਇੱਕ ਬਲੈਕ ਹੋਊਗਾ।
ਜਿਹੜਾ ਸਲਵਾਰ ਸਲਵਾਰ ਰੱਖ ਲਓ ਜਿਹੜੇ ਸੈਮੀ।
ਲਓ ਜੀ। ਬਹੁਤ ਸੋਹਣਾ ਕਾਟਨ ਦਾ ਬੇਸ ਰਹੂਗਾ, ਬਹੁਤ ਪਿਆਰਾ, ਬਹੁਤ ਸੌਫਟਨੈਸ ਆ। ਬਾਕੀ ਇਹ ਰਿੰਕਲ ਫ੍ਰੀ ਰਹੂਗੀ ਕਾਟਨ, ਇਹ ਨਹੀਂ ਹੈਗੀ ਵੀ ਤੁਸੀਂ ਧੋਤਾ ਤਾਂ ਇਕੱਠੀ ਜਿਹੀ ਹੋ ਗਈ ਹਨਾ। ਪੂਰੀ ਸੌਫਟਨੈਸ ਆ ਕੱਪੜੇ ਦੇ ਵਿੱਚ, ਬਹੁਤ ਪਿਆਰਾ ਕੱਪੜਾ ਵਾ, ਬਹੁਤ ਵਧੀਆ। ਤੇ ਜਿਵੇਂ ਮਰਜ਼ੀ ਤੁਸੀਂ ਆਪਣਾ ਘਰੇ ਰੂਟੀਨ ਵਾਈਜ਼ ਪਾਉਣੇ ਆ, ਰੂਟੀਨ ਵਾਈਜ਼ ਪਾਓ, ਕਿਸੇ ਨੂੰ ਦੇਣ ਲੈਣ ਲਈ ਲੈਣੇ ਆ, ਦੇਣ ਲੈਣ ਲਈ ਲੈ ਸਕਦੇ ਹੋ। ਬਹੁਤ ਵਧੀਆ ਜਾਣੀ ਕਿ ਹੈਗੇ ਨੇ ਤੇ ਪ੍ਰਾਈਸ ਵੀ ਬਹੁਤ ਸੋਹਣੀ ਲੈ ਕੇ ਆਏ ਆ। ਸੋ ਫਟਾਫਟ ਤੁਸੀਂ ਸਕਰੀਨਸ਼ਾਟ ਕਰਨੇ ਆ। ਜੇ ਕੋਈ ਭੈਣ ਇੱਕ ਸੂਟ ਮੰਗਾਊਗੀ ਤਾਂ 50 ਰੁਪਏ ਉਹਦੇ ਐਕਸਟਰਾ ਕੋਰੀਅਰ ਚਾਰਜਿਸ ਰਹਿਣਗੇ। ਦੋ ਸੂਟਾਂ ਤੋਂ ਵੱਧ ਜਿੰਨੇ ਮਰਜ਼ੀ ਮੰਗਾ ਲਿਓ, ਕੋਰੀਅਰ ਚਾਰਜਿਸ ਤੁਹਾਨੂੰ ਫ੍ਰੀ ਮਿਲਣਗੇ ਜੀ। ਤੇ ਨਾਲ ਇਹਦੇ ਜਿਵੇਂ ਆਹ ਦੇਖੋ ਮਸਲੀਨ ਦਾ ਦੁਪੱਟਾ ਵਾ, ਦੁਪੱਟਾ ਜਿਹੜਾ ਰਹੂਗਾ ਨਾ ਮਸਲੀਨ ਦਾ ਰਹੂਗਾ ਤੇ ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਤੁਹਾਨੂੰ ਮਿਲਣਗੇ।
ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ, ਚੀਜ਼ ਵੀ ਤੁਹਾਨੂੰ ਸੁਪਰ ਫਾਈਨ ਵਧੀਆ ਕੁਆਲਿਟੀ ਜਾਣੀ ਕਿ ਮਿਲ ਰਹੀ ਆ ਤੇ ਬਹੁਤ ਸੋਹਣੇ ਦੁਪੱਟੇ ਨੇ, ਜਿਵੇਂ ਕਿ ਸੈਮੀ ਦੁਪੱਟਿਆਂ ਨਾਲੋਂ ਕਿਤੇ ਜ਼ਿਆਦਾ ਵਧੀਆ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਪੂਰੀ ਸੌਫਟਨੈਸ ਆ ਦੁਪੱਟਿਆਂ ਦੇ ਵਿੱਚ, ਕੋਈ ਖੜਾ ਨਹੀਂ, ਕੋਈ ਸਿੰਥੈਟਿਕ ਪਨ ਨਹੀਂ, ਕੋਈ ਲੜਨ ਜਾਂ ਅੰਜੇ ਵਾਲਾ ਸਟੱਫ ਨਹੀਂ ਹੈਗਾ। ਬਹੁਤ ਸੋਹਣਾ ਸੌਫਟ ਸਟੱਫ ਆ ਇਹ, ਠੀਕ ਹੈ ਜੀ। ਮਸਟਰਡ ਕਲਰ ਦੇ ਉੱਪਰ ਇਹ ਵਾਲਾ ਸੂਟ ਆ। ਇਹਦਾ ਨੰਬਰ ਰਹੂਗਾ ਜੀ 1। 1 ਨੰਬਰ ਇਹ ਸੂਟ ਰਹੂਗਾ ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ। ਸੈਕਿੰਡ ਕਲਰ ਇਹਦਾ ਰਹੂਗਾ ਬਲੈਕ ਕਲਰ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ, ਭੈਣ ਬਣ ਕੇ ਫਟਾਫਟ ਸਕਰੀਨਸ਼ਾਟ ਲੈਣੇ ਆ, ਜਿਨ੍ਹਾਂ ਨੂੰ ਜਿਹੜਾ ਵੀ ਕਲਰ ਪਸੰਦ ਆਊਗਾ, ਠੀਕ ਹੈ ਜੀ। ਫਿਰ ਕਲਰ ਚੁਆਇਸ ਹੋ ਜਾਂਦੇ ਆ, ਇਹ ਸੂਟ ਰੁਕਦੇ ਨਹੀਂ, ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੇ ਨੇ। ਆ ਲਓ, ਨਾਲ ਇਹਦੇ ਸੇਮ ਮਸਲੀਨ ਦਾ ਦੁਪੱਟਾ ਜੀ ਤੇ ਨਾਲ ਸੇਮ ਆਲ ਓਵਰ ਪੂਰੀ ਪ੍ਰੋਪਰ 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ। ਕੱਟ ਕੰਨੀਓਂ ਵੀ ਕੋਈ ਵੀ ਆਈ ਨਹੀਂ ਵੀ ਤੁਹਾਨੂੰ ਘੱਟ ਕੱਟ ਦੇ ਦਾਂਗੇ ਜੇ ਰੇਟ ਸਸਤਾ। ਕੱਟ ਵੀ ਪ੍ਰੋਪਰ ਮਿਲ ਰਹੀ ਆ, ਕੱਪੜਾ ਵੀ ਬਹੁਤ ਜ਼ਿਆਦਾ ਫਾਈਨ ਮਿਲ ਰਿਹਾ, ਦੁਪੱਟੇ ਵੀ ਬਹੁਤ ਸੋਹਣੇ ਨਾਲ ਮਿਲ ਰਿਹਾ, ਠੀਕ ਹੈ ਜੀ। ਤੇ ਪ੍ਰਾਈਸ ਸਿਰਫ ਕੀ ਦੇ ਰਹੇ ਆ? ਸਿਰਫ 700, ਠੀਕ ਹੈ ਜੀ। ਥਰਡ ਨੰਬਰ ਇਹਦੇ ਵਿੱਚ ਹੈਗਾ ਮੋਰ ਪੰਖੀਆ ਸ਼ੇਡ। ਆ ਲਓ, ਕਲਰ ਚੁਆਇਸ ਕਰਨੀ ਹੈ, ਜਿਹੜਾ ਕਲਰ ਤੁਹਾਨੂੰ ਚਾਹੀਦਾ ਤੁਸੀਂ ਉਹ ਦੱਸ ਸਕਦੇ ਹੋ। ਨੰਬਰ ਰਹੂਗਾ ਜੀ ਇਹਦਾ 3। ਸੇਮ ਡਿਜ਼ਾਈਨਿੰਗ ਹੈ, ਜਸਟ ਇਹਨਾਂ ਦੇ ਕਲਰਾਂ ਦਾ ਫਰਕ ਆ। ਤੇ ਫੋਰਥ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਮਹਿਰੂਨ ਸ਼ੇਡ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ, ਬਹੁਤ ਪਿਆਰੇ, ਨਾਲ ਸੇਮ ਬਹੁਤ ਪਿਆਰੇ ਦੁਪੱਟੇ ਲੱਗੇ ਹੋਏ ਨੇ ਤੇ ਨੰਬਰ ਇਹਦਾ ਰਹੂਗਾ 4। ਦੇਖੋ, ਕੋਈ ਵੀ ਕਲਰ ਛੱਡਣ ਵਾਲਾ ਨਹੀਂ, ਚਾਰੇ ਹੀ ਕਲਰ ਨਾਲੇ ਤਾਂ ਬ੍ਰਾਈਟ ਨੇ, ਨਾਲੇ ਬਹੁਤ ਸੋਹਣੇ ਨੇ, ਨਾ ਹੀ ਜ਼ਿਆਦਾ ਵੀ ਹਾਈ ਜੇ ਕਲਰ ਨੇ, ਨਾ ਹੀ ਜ਼ਿਆਦਾ ਡਲ ਜੇ ਨੇ, ਬਹੁਤ ਸੋਹਣੇ ਮਿੱਠੇ ਪਿਆਰੇ ਜੇ ਕਲਰ ਨੇ ਤੇ ਜਿਸ ਤਰ੍ਹਾਂ ਜਾਣੀ ਕਿ ਹੁਣ ਚੱਲ ਰਹੇ ਨੇ, ਜਿਸ ਹਿਸਾਬ ਨਾਲ ਮੌਸਮ ਆ ਰਿਹਾ ਵਾ, ਬਹੁਤ ਸੋਹਣੇ ਚਾਰੇ ਦੇ ਚਾਰੇ ਕਲਰ ਬਹੁਤ ਪਿਆਰੇ ਨੇ।
Incoming call from Walter.
ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਆ ਲਓ ਜੀ, ਇਦਾਂ ਰਹੂਗੀ ਇਹਦੀ ਪ੍ਰਿੰਟਿੰਗ, ਬਹੁਤ ਪਿਆਰੀ ਪ੍ਰਿੰਟਿੰਗ ਆ। ਨਾਲ ਇਹਦੇ ਵੀ ਆਊਗਾ ਸੇਮ ਮਸਲੀਨ ਦਾ ਹੀ ਦੁਪੱਟਾ। ਇਹ ਵੀ ਆਲ ਓਵਰ ਸੂਟ ਰਹੂਗਾ, ਨਾਲ ਸੇਮ ਮਸਲੀਨ ਦੇ ਦੁਪੱਟੇ ਦੇ ਨਾਲ ਪੂਰਾ ਵਧੀਆ ਦੁਪੱਟਾ ਰਹੂਗਾ ਤੇ ਨਾਲ ਆਲ ਓਵਰ ਸੂਟ ਆ, 5 ਮੀਟਰ ਦੀ ਪ੍ਰੋਪਰ ਕੱਟ ਆ। ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗ ਬਹੁਤ ਸੋਹਣੀ ਸੋਹਣੀ ਹੈ, ਮਹਿੰਦੀਆ ਜਿਹਾ ਸ਼ੇਡ ਆ ਇਹਦੇ ਵਿੱਚ ਤੇ ਇਹਦਾ ਨੰਬਰ ਰਹੂਗਾ ਜੀ 5। ਇਹ ਸਿੰਗਲ ਪੀਸ ਹੀ ਆ, ਇਹਦੇ ਵਿੱਚ ਅਦਰ ਕੋਈ ਵੀ ਕਲਰ ਡਿਜ਼ਾਈਨ ਨਹੀਂ ਹੈਗਾ ਜੀ। ਆ ਲਓ ਜੀ, ਇਹ ਆ ਗਿਆ ਬਲੈਕ ਸੋਲੋ। ਇਹਦੇ ਵਿੱਚ ਤੁਹਾਨੂੰ ਪ੍ਰਿੰਟ ਅਲੱਗ-ਅਲੱਗ ਮਿਲ ਜਾਣਗੇ, ਕਲਰ ਇਹਦਾ ਬਲੈਕ ਹੀ ਰਹੂਗਾ। ਮੇਨ ਜਿਹੜਾ ਕਲਰ ਆ ਨਾ, ਉਹ ਬਲੈਕ ਹੀ ਰਹੂਗਾ। ਉੱਤੇ ਦੇਖੋ, ਇਹਦੇ ਸਾਰੇ ਮਿਰਰ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਮਿਰਰ ਦਾ ਕੰਮ ਮਿਲੂਗਾ ਸੂਟ ਦੇ ਉੱਪਰ ਤੁਹਾਨੂੰ।
ਤੇ ਪ੍ਰਿੰਟਿੰਗ ਦੇਖ ਲਓ, ਜਿਗਜ਼ੈਗ ਵਾਂਗੂ ਪ੍ਰਿੰਟਿੰਗ ਹੋਈ ਹੋਈ ਆ। ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਆ ਸੂਟ ਦੀ। ਤੇ ਨਾਲ ਜਿਹੜੇ ਇਹਦੇ ਨਾਲ ਦੁਪੱਟਾ ਮਿਲ ਰਿਹਾ ਨਾ, ਇਹ ਪਿਓਰ ਕਾਟਨ ਆ, 100% ਕਾਟਨ ਵਾਲੇ ਆ ਸਟੱਫ ਆ, ਬਿਲਕੁਲ ਜਿਹੜੀ ਕੈਮਰਿਕ ਕਾਟਨ ਹੁੰਦੀ ਆ, ਉਹ ਵਾਲਾ ਸਟੱਫ ਆ ਇਹਦਾ, ਬਹੁਤ ਹੀ ਪਿਆਰਾ। ਤੇ ਨਾਲ ਇਹਦੇ ਹਾਫ ਪਿਓਰ ਦਾ ਮਿਲ ਰਿਹਾ ਜੀ ਦੁਪੱਟਾ। ਆ ਲਓ, ਇਹੀ ਦੁਪੱਟੇ ਮਾਰਕੀਟ ਦੇ ਵਿੱਚ ਪਿਓਰ ਕਹਿ ਕੇ ਵੀ ਸੇਲ ਹੁੰਦੇ ਆ, ਬਟ ਜੋ ਕੁਆਲਿਟੀ ਆ ਸੇਮ ਤੁਹਾਨੂੰ ਦੱਸ ਕੇ ਦੇ ਰਹੇ ਆ, ਹਾਫ ਪਿਓਰ ਦੀ ਕੁਆਲਿਟੀ ਆ, ਬਟ ਜਦੋਂ ਫੀਲ ਕਰੋਗੇ ਤੁਹਾਨੂੰ ਬਿਲਕੁਲ ਪਿਓਰ ਵਾਂਗੂ ਲੱਗੂਗੀ। ਬਹੁਤ ਸੋਹਣੀ ਕੁਆਲਿਟੀ ਆ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਆ ਦੁਪੱਟੇ ਦੀ। ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਨੰਬਰ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਜਿਹੜੇ ਡਿਜ਼ਾਈਨ ਨੇ ਤਿੰਨ ਨੇ ਸਾਡੇ ਕੋਲੇ, ਤਿੰਨੇ ਹੀ ਡਿਫਰੈਂਟ ਰਹਿਣਗੇ। ਹਾਂ ਲਓ ਜੀ, ਇੱਕ ਆਹ ਵਾਲਾ ਡਿਜ਼ਾਈਨ ਹੈ ਜੀ ਇਹਦੇ ਵਿੱਚ। ਸੇਮ ਸਾਰੇ ਆ ਮਿਰਰ ਦਾ ਕੰਮ ਮਿਲੂਗਾ ਤੁਹਾਨੂੰ ਸੂਟ ਦੇ ਉੱਪਰ, ਨਾਲ ਸੇਮ ਹੀ ਦੁਪੱਟਾ ਮਿਲੂਗਾ ਜਿਵੇਂ ਉਹ ਵਾਲੇ ਸੂਟ ਦਾ ਦੁਪੱਟਾ ਸੀ। ਦੁਪੱਟੇ ਸਾਰੇ ਬਹੁਤ ਸੋਹਣੇ ਆ, ਟਾਈ ਡਾਈ ਜਿਹੀ ਵਾਂਗੂ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਸੋਹਣੀ ਦੁਪੱਟਿਆਂ ਨਾਲ ਹੀ ਸੂਟ ਦੀ ਗ੍ਰੇਸ ਆਉਂਦੀ ਆ। ਦੁਪੱਟੇ ਬਹੁਤ ਪਿਆਰੇ ਨੇ। ਨੰਬਰ ਹੋਊਗਾ ਜੀ 7। ਤੇ ਥਰਡ ਵੀ ਇਹਦੇ ਵਿੱਚ ਥੋੜਾ ਜਿਹਾ ਜ਼ਿਗਜ਼ੈਗ ਵਾਂਗੂ ਹੀ ਪ੍ਰਿੰਟ ਆ, ਉਹ ਛੋਟਾ ਸੀ, ਇਹ ਥੋੜਾ ਜਿਹਾ ਜਾਣੀ ਕਿ ਵੱਡਾ ਆ ਗਿਆ ਉਹਦੇ ਨਾਲੋਂ। ਆ ਲਓ, ਤੇ ਨਾਲ ਸੇਮ ਆ ਰਿਹਾ ਜੀ ਦੁਪੱਟਾ ਇਹਦੇ ਵੀ। ਨੰਬਰ ਰਹੂਗਾ ਜੀ ਇਹ ਵਾਲੇ ਸੂਟ ਦਾ 8, 8 ਨੰਬਰ ਸੂਟ ਰਹੂਗਾ। ਤਿੰਨ ਪੀਸ ਨੇ, ਤਿੰਨੇ ਹੀ ਪੀਸ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਪੀਸ ਤੁਸੀਂ ਇਹ ਚੋਂ ਲੈ ਲਿਓ। ਨੈਕਸਟ ਜਿਹੜਾ ਤੁਹਾਨੂੰ ਦੇਖ ਰਹੀ ਹਾਂ, ਇਹ ਦਊਂਗੀ blue colour all over suit. ਇਹ ਵੀ ਆਲ ਓਵਰ ਪ੍ਰਿੰਟ ਰਹੂਗਾ। ਇਹ ਵੀ ਸੋਲੋ ਪੀਸ ਆ, ਇਹਦੇ ਵਿੱਚ ਕੋਈ ਵੀ ਅਦਰ ਡਿਜ਼ਾਈਨ ਜਾਂ ਕਲਰ ਨਹੀਂ ਹੈਗਾ ਜੀ। ਇਹ ਵੀ ਪਿਓਰ ਕਾਟਨ ਆ, ਕੈਮਰਿਕ ਕਾਟਨ ਆ। ਜਿਹੜੇ 500-600 ਦੇ ਇਕੱਲੇ ਸੂਟ ਆ ਰਹੇ ਨੇ, ਉਹਨਾਂ ਦੇ ਨਾਲ ਹਾਫ ਪਿਓਰ ਦਾ ਦੁਪੱਟਾ, ਪਰ ਪ੍ਰਾਈਸ ਸਿਰਫ 700 ਦੇ ਰਹੇ ਆ। ਬਹੁਤ ਪਿਆਰਾ, ਬਹੁਤ ਹੀ ਸੋਹਣਾ। ਆ ਲਓ, ਨਾਲ ਦੁਪੱਟਾ ਵੀ ਚੈੱਕ ਕਰ ਲਓ, ਬਹੁਤ ਪਿਆਰਾ ਲੱਗਿਆ ਹੋਇਆ। ਦੁਪੱਟੇ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਨੇ। ਨੰਬਰ ਹੋਊਗਾ ਜੀ 9, 9 ਨੰਬਰ ਸੂਟ ਰਹੂਗਾ। ਨੈਕਸਟ ਜਿਹੜਾ ਨਿਊ ਸੈੱਟ ਆ ਰਿਹਾ, ਇਹ ਵੀ ਚਾਰ ਕਲਰਾਂ ਦੇ ਉੱਪਰ ਆਇਆ ਆਪਣੇ ਕੋਲ। ਚਾਰ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਆਏ ਨੇ।
ਆ ਲਓ ਜੀ, ਰੈੱਡ ਮੈਰੂਨ ਸ਼ੇਡ ਆ, ਬਹੁਤ ਪਿਆਰਾ ਸ਼ੇਡ ਆ, ਬਹੁਤ ਹੀ ਸੋਹਣਾ। ਨਾਲ ਇਹਦੇ ਸੇਮ ਹੈਗਾ ਜੀ ਦੁਪੱਟਾ। ਆ ਲਓ ਜੀ, ਦੁਪੱਟੇ ਦੀ ਲੁੱਕ ਚੈੱਕ ਕਰ ਲਓ। ਦੁਪੱਟਾ ਬਹੁਤ ਸੋਹਣਾ, ਨਾਲ ਸਾਰਾ ਪ੍ਰਿੰਟਡ ਦੁਪੱਟਾ ਲੱਗਿਆ ਹੋਇਆ। ਸੋ ਜਿਹੜਾ ਵੀ ਕਲਰ ਇਹਨਾਂ 'ਚ ਚਾਰ ਕਲਰ ਇਹ ਵਾਲੇ ਡਿਜ਼ਾਈਨ 'ਚ ਤੁਹਾਨੂੰ ਮਿਲ ਜਾਣਗੇ, ਚਾਰ ਹੀ ਕਲਰ ਬਹੁਤ ਸੋਹਣੇ। ਆਲ ਓਵਰ 5 ਮੀਟਰ ਦਾ ਸੂਟ ਆ ਇਹ। ਇਹਦੇ ਵਿੱਚ ਜਿਹੜੇ ਕਲਰ ਮਿਲਣਗੇ, ਨੰਬਰ ਇਹਦਾ ਰਹੂਗਾ ਜੀ 10, 10 ਨੰਬਰ ਇਹ ਮਹਿਰੂਨ ਸੂਟ ਦਾ ਰਹੂਗਾ ਜੀ। ਨੈਕਸਟ ਜਿਹੜਾ ਕਲਰ ਦਿਖਾ ਰਹੀ ਹਾਂ, ਇਹ ਹੈਗਾ ਬਲੂ ਕਲਰ। ਆ ਲਓ, ਬਲੂ ਕਲਰ ਮਿਲੂਗਾ, ਨੰਬਰ ਰਹੂਗਾ ਇਹਦਾ 11, 11 ਨੰਬਰ ਇਹ ਸੂਟ ਰਹੂਗਾ। ਨੈਕਸਟ ਇਹਦੇ ਵਿੱਚ ਆਊਗਾ ਮਸਟਰਡ ਸ਼ੇਡ, ਨੰਬਰ ਰਹੂਗਾ ਜੀ 12, 12 ਨੰਬਰ ਰਹੂਗਾ। ਕਲਰ ਬਹੁਤ ਸੋਹਣੇ ਆ, ਪ੍ਰਿੰਟ ਤਾਂ ਤੁਸੀਂ ਚੈੱਕ ਕਰ ਹੀ ਲਿਆ। ਇੱਕ ਸੂਟ ਮੈਂ ਤੁਹਾਨੂੰ ਸਾਰੀ ਪ੍ਰਿੰਟਿੰਗ ਚੈੱਕ ਕਰਵਾਈ ਦਿੱਤੀ ਆ, ਦੁਪੱਟਾ ਵੀ ਨਾਲ ਚੈੱਕ ਕਰਵਾਤਾ। ਤੁਸੀਂ ਜਸਟ ਹੁਣ ਸੂਟ ਚੂਜ਼ ਕਰਨਾ ਕਿਹੜੇ ਕਲਰ ਦਾ ਤੁਹਾਨੂੰ ਚਾਹੀਦਾ। ਚਾਰ ਕਲਰ ਮਿਲ ਰਹੇ ਆ ਇਹਦੇ ਵਿੱਚ। ਫੋਰਥ ਕਲਰ ਇਹਦੇ ਵਿੱਚ ਮਿਲ ਰਿਹਾ ਤੁਹਾਨੂੰ ਕਾਫੀ ਸ਼ੇਡ, ਕਾਫੀ ਸ਼ੇਡ ਆ। ਨੰਬਰ ਰਹੂਗਾ ਜੀ 13, 13 ਨੰਬਰ ਇਹ ਸੂਟ ਰਹੂਗਾ। ਚਾਰ ਕਲਰ ਨੇ, ਚਾਰ ਹੀ ਕਲਰ ਬਹੁਤ ਪਿਆਰੇ ਨੇ। ਪ੍ਰਿੰਟਿੰਗ ਵੀ ਬਹੁਤ ਸੋਹਣੀ, ਬਹੁਤ ਪਿਆਰੀ ਹੋਈ ਹੋਈ ਹੈ ਇਹਨਾਂ ਦੇ ਉੱਪਰ। ਆ ਲਓ ਜੀ, ਨੈਕਸਟ ਵਾਲਾ ਪ੍ਰਿੰਟ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣਾ ਆਇਆ ਵਾ। ਆ ਲਓ ਜੀ, ਇਸ ਤਰ੍ਹਾਂ ਰਹੂਗਾ। ਇਹ ਬੋਟਲ ਗ੍ਰੀਨ ਕਲਰ ਆ, ਜਿਵੇਂ ਕਿ ਗ੍ਰੀਨ ਕਲਰ ਪ੍ਰੋਪਰ ਆ। ਬਹੁਤ ਸੋਹਣੀ ਡਿਜ਼ਾਈਨਿੰਗ, ਪ੍ਰਿੰਟਿੰਗ ਬਹੁਤ ਪਿਆਰੀ ਹੋਈ ਹੋਈ ਆ। ਨਾਲ ਇਹਦੇ ਸੇਮ ਆ ਰਿਹਾ ਜੀ ਹਾਫ ਪਿਓਰ ਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ। ਸੋ ਇਹਨਾਂ ਵਿੱਚ ਵੀ ਚਾਰ ਕਲਰ ਤੁਹਾਨੂੰ ਮਿਲਣਗੇ ਸੇਮ ਡਿਜ਼ਾਈਨ ਦੇ ਵਿੱਚ। ਇਹਦਾ ਨੰਬਰ ਰਹੂਗਾ ਜੀ 14, 14 ਨੰਬਰ ਇਹ ਸੂਟ ਰਹੂਗਾ। ਕਲਰ ਇਹਦੇ ਵਿੱਚ ਤੁਸੀਂ ਚੈੱਕ ਕਰ ਲਓ। ਨੈਕਸਟ ਕਲਰ ਇਹਦੇ ਵਿੱਚ ਹੈਗਾ ਮਜੈਂਟਾ ਰਾਣੀ ਸ਼ੇਡ, ਨੰਬਰ ਰਹੂਗਾ ਇਹਦਾ 15, 15 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਇਹਦੇ ਵਿੱਚ ਆ ਰਿਹਾ ਬਲੂ ਸ਼ੇਡ। ਆ ਲਓ ਜੀ, ਇਹਦਾ ਨੰਬਰ ਰਹੂਗਾ ਜੀ 16, 16 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਆ ਰਿਹਾ ਜੀ ਰੈੱਡ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ। ਚਾਰ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਨੰਬਰ ਰਹੂਗਾ ਜੀ 17, 17 ਨੰਬਰ ਇਹ ਸੂਟ ਰਹੂਗਾ। ਬਹੁਤ ਸੋਹਣੀ ਸੁਪਰ ਕਲੈਕਸ਼ਨ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਉਹ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਨੈਕਸਟ ਵਾਲੇ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ, ਉਹ ਦਿਖਾਉਂਗੀ ਮੈਚਿੰਗ।
ਸਲਵਾਰ ਕਢਾਈ ਸੈਮੀ ਵਾਲਾ
ਦੁਪੱਟਾ।
ਹਾਂ, ਸੈਮੀ ਵਾਲਾ ਦੁਪੱਟਾ ਸਲਵਾਰ ਕਢਾਈ ਦਾ।
ਆ ਲਓ ਜੀ, ਇਹ ਹੈਗੇ ਮੈਚਿੰਗ ਸੂਟ। ਪਹਿਲਾ ਦੇਖੋ ਪੀਚ ਕਲਰ ਦੇ ਉੱਪਰ ਆ, ਪੀਚ ਕਲਰ ਆ, ਸਾਰੀ ਡਿਜੀਟਲ ਪ੍ਰਿੰਟਿੰਗ ਮਿਲ ਰਹੀ ਆ, ਸਾਰੀ ਡਿਜੀਟਲ ਪ੍ਰੋਪਰ ਪ੍ਰਿੰਟਿੰਗ ਮਿਲ ਰਹੀ ਆ। ਬਹੁਤ ਸੋਹਣੀ। ਫਰੰਟ ਤੇ ਬੈਕ ਬਿਲਕੁਲ ਸੇਮ ਰਹੂਗੀ। ਜਿਵੇਂ ਫਰੰਟ ਦੇ ਉੱਪਰ ਸਾਰਾ ਡਿਜੀਟਲ ਪ੍ਰਿੰਟ ਆ, ਸੇਮ ਪ੍ਰਿੰਟ ਬੈਕ ਦੇ ਉੱਪਰ ਰਹੂਗਾ। ਨਾਲ ਇਹਨਾਂ ਦੇ ਆਉਣਗੀਆਂ ਕਾਟਨ ਦੀਆਂ ਬਾਟਮਸ ਤੇ ਨਾਲ ਜਿਹੜੇ ਦੁਪੱਟੇ ਆਉਣਗੇ ਉਹ ਆਉਣਗੇ ਮਸਲੀਨ ਦੇ। ਆ ਲਓ ਜੀ, ਮਸਲੀਨ ਦੇ ਦੁਪੱਟੇ ਆਉਣਗੇ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਰਹਿਣਗੇ। ਇਹਦਾ ਨੰਬਰ ਰਹੂਗਾ ਜੀ 18, 18 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਕਲਰ ਚੈੱਕ ਕਰ ਲਓ, ਕਲਰ ਤੁਹਾਨੂੰ ਮਿਲ ਜੂਗਾ ਇੱਕ ਪਿੰਕ ਸ਼ੇਡ। ਇਹਦਾ ਨੰਬਰ ਰਹੂਗਾ ਜੀ 19, 19 ਨੰਬਰ ਸੂਟ ਆ। ਨਾਲ ਸੇਮ ਹੀ ਪਿੰਕ ਕਲਰ ਦੀ ਬਾਟਮ ਰਹੂਗੀ, ਨਾਲ ਸੇਮ ਮਸਲੀਨ ਦਾ ਹੀ ਦੁਪੱਟਾ ਰਹੂਗਾ। ਨੈਕਸਟ ਵਾਲਾ ਜਿਹੜਾ ਹੈਗਾ ਇਹ ਹੈਗਾ ਲਵੈਂਡਰ ਸ਼ੇਡ। ਆ ਲਓ ਜੀ, ਇਹਦੇ ਨਾਲ ਵੀ ਸੇਮ ਬਾਟਮ ਮਿਲ ਰਹੀ ਹੈ ਤੁਹਾਨੂੰ ਪਲੇਨ ਕਾਟਨ ਦੀ ਤੇ ਨਾਲ ਸੇਮ ਆ ਰਿਹਾ ਜੀ ਸ਼ਰਟ ਦਾ ਸਾਰਾ ਡਿਜੀਟਲ ਪ੍ਰਿੰਟ ਤੇ ਨਾਲ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਰਹੂਗਾ ਇਹਦਾ 20, 20 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਇਹਦੇ ਵਿੱਚ ਆ ਰਿਹਾ ਗ੍ਰੀਨ ਜਿਹੀ ਟੋਨ ਦੇ ਉੱਪਰ ਆ ਕਲਰ, ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਦੇ ਸੇਮ ਪਲੇਨ ਬਾਟਮ ਆ, ਸੇਮ ਮਸਲੀਨ ਦਾ ਹੀ ਦੁਪੱਟਾ। ਠੀਕ ਹੈ ਜੀ, ਸੇਮ ਜਾਣੀ ਕਿ ਪ੍ਰਿੰਟਿੰਗ ਦੇ ਵਿੱਚ ਚਾਰ ਕਲਰ ਤੁਹਾਨੂੰ ਮਿਲ ਰਹੇ ਨੇ। ਨੰਬਰ ਰਹੂਗਾ 21, 21 ਨੰਬਰ ਇਹ ਸੂਟ ਰਹੂਗਾ। ਠੀਕ ਹੈ ਜੀ, ਫਟਾਫਟ ਸਕਰੀਨਸ਼ਾਟ ਲੈ ਲਓ। ਮਸਲੀਨ ਦੇ ਦੁਪੱਟੇ ਨੇ, ਬਹੁਤ ਸੋਹਣਾ ਫੈਬਰਿਕ ਆ, ਜਿਵੇਂ ਮਰਜ਼ੀ ਚਾਹੇ ਖੁਦ ਪਾ ਲਓ, ਚਾਹੇ ਤੁਸੀਂ ਦੇਣ ਲੈਣ ਲਈ ਲੈਣੇ ਨੇ। ਸੋ ਰੇਂਜ ਵੀ ਬਹੁਤ ਪਿਆਰੀ ਆ ਰਹੀ ਆ, ਕਲਰ ਚੁਆਇਸ ਵੀ ਤੁਹਾਨੂੰ ਮਿਲ ਰਹੀ ਆ, ਬਾਕੀ ਮੈਚਿੰਗ ਆਲ ਓਵਰ ਹਰ ਤਰ੍ਹਾਂ ਦੀ ਚੁਆਇਸ ਮਿਲ ਰਹੀ ਆ। ਦੁਪੱਟਿਆਂ ਵਿੱਚ ਵੀ ਚੁਆਇਸ ਮਿਲ ਰਹੀ ਆ, ਚਾਹੇ ਤੁਸੀਂ ਹਾਫ ਪਿਓਰ ਦਾ ਦੁਪੱਟਾ ਲੈ ਲਓ, ਚਾਹੇ ਤੁਹਾਨੂੰ ਚਾਹੀਦਾ ਮਸਲੀਨ ਦੇ ਦੁਪੱਟੇ ਦੇ ਨਾਲ ਲੈ ਲਓ। ਠੀਕ ਹੈ ਜੀ, ਤੇ ਇਹਦੇ ਵਿੱਚ ਇੱਕ ਕਲਰ ਹੋਰ ਤੁਹਾਨੂੰ ਮਿਲ ਜਾਊਗਾ ਲੈਮਨ ਸ਼ੇਡ, ਲੈਮਨ ਸ਼ੇਡ, ਪੰਜ ਕਲਰ ਨੇ ਇਹਦੇ ਵਿੱਚ, ਆ ਲਓ। ਠੀਕ ਹੈ ਜੀ, ਇਹਦਾ ਨੰਬਰ ਰਹੂਗਾ 22, 22 ਨੰਬਰ ਇਹ ਸੂਟ ਰਹੂਗਾ। ਹੁਣ ਜਿਹੜੇ ਮੈਂ ਤੁਹਾਨੂੰ ਪੀਸ ਦਿਖਾਉਣ ਲੱਗੀ ਆ ਨਾ, ਇਹ ਹੈਗੇ ਨੇ ਬਾਟਮ ਵਰਕ ਵਾਲੇ। ਇਹਨਾਂ ਦੇ ਨਾਲ ਜਿਹੜੇ ਦੁਪੱਟੇ ਰਹਿਣਗੇ ਉਹ ਸੈਮੀ ਦੇ ਹੀ ਰਹਿਣਗੇ, ਪਰ ਇਹਨਾਂ ਦੇ ਉੱਪਰ ਬਾਟਮ ਦੇ ਉੱਤੇ ਸਾਰੇ ਤੁਹਾਨੂੰ ਵਰਕ ਮਿਲੂਗਾ। ਗਰਲਿਸ਼ ਲੁੱਕ ਦੇ ਪੀਸ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਗਿਫਟ ਦੇ ਤੌਰ ਤੇ ਵੀ ਦੇ ਸਕਦੇ ਹੋ। ਕੱਪੜਾ ਬਹੁਤ ਫਾਈਨ ਰਹੂਗਾ ਜਿਹੜੇ ਸੂਟਾਂ ਦਾ।
ਲਓ ਜੀ, ਪ੍ਰਿੰਟਿੰਗ ਚੈੱਕ ਕਰ ਲਓ। ਇਦਾਂ ਰਹੂਗੀ ਇਹਦੀ 2.5 ਮੀਟਰ ਦੀ ਸ਼ਰਟ। ਮਸਟਰਡ ਕਲਰ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਨਾਲ ਹੀ ਤੇ ਤੁਹਾਨੂੰ ਮਿਲ ਰਹੀ ਆ ਬਾਟਮ ਕਾਟਨ ਦੀ ਜੀ, ਤੇ ਬਾਟਮ ਦੇ ਉੱਤੇ ਇਸ ਤਰ੍ਹਾਂ ਤੁਹਾਨੂੰ ਵਰਕ ਮਿਲ ਰਿਹਾ। ਤੇ ਨਾਲ ਜਿਹੜਾ ਦੁਪੱਟਾ ਮਿਲ ਰਿਹਾ, ਉਹ ਮਿਲ ਰਿਹਾ ਸੈਮੀ ਦਾ, ਸੈਮੀ ਦਾ ਦੁਪੱਟਾ, ਤੇ ਸਾਈਡਾਂ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਸ਼ਰਟ ਨਾਲ ਦੀ ਸਾਰੇ ਲੈਸ ਮਿਲ ਰਹੀ ਹੈ। ਠੀਕ ਹੈ ਜੀ। ਨੰਬਰ ਰਹੂਗਾ 23, 23 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਆ ਲਓ ਜੀ, ਇੱਕ ਮੋਰ ਪੰਖੀਆ ਸ਼ੇਡ ਮਿਲੂਗਾ, ਨਾਲ ਇਹਦੇ ਵੀ ਸੇਮ ਬਾਟਮ ਰਹੂਗੀ। ਆ ਲਓ, ਤੇ ਨਾਲ ਹੀ ਸੇਮ ਦੁਪੱਟਾ ਰਹੂਗਾ। ਨੰਬਰ ਇਹਦਾ ਰਹੂਗਾ ਜੀ 24, 24 ਨੰਬਰ ਇਹ ਸੂਟ ਆ। ਨੈਕਸਟ ਵਾਲਾ ਜਿਹੜਾ ਪੀਸ ਇਹਦੇ ਵਿੱਚ ਤੁਹਾਨੂੰ ਮਿਲ ਰਿਹਾ, ਇਹ ਮਿਲ ਰਿਹਾ ਪਿੰਕ ਸ਼ੇਡ ਦੇ ਉੱਪਰ। ਆ ਲਓ ਜੀ, ਇਦਾਂ ਹੈਗਾ ਇਹਦਾ ਸ਼ਰਟ ਦੇ ਵਿੱਚ ਬਣਿਆ ਹੋਇਆ ਪ੍ਰਿੰਟ, ਤੇ ਇਦਾਂ ਰਹੂਗੀ ਜੀ ਇਹਦੀ ਬਾਟਮ। ਸਾਰੀ ਬਾਟਮ ਦੇ ਉੱਤੇ ਤੁਹਾਨੂੰ ਮੂਹਰੀਆਂ ਤੇ ਵਰਕ ਮਿਲ ਰਿਹਾ ਤੇ ਸੈਮੀ ਦੇ ਦੁਪੱਟਾ ਫੋਰ ਇਸ ਤਰ੍ਹਾਂ ਸਾਈਡ ਪੱਲਿਆਂ ਦੇ ਉੱਪਰ ਤੁਹਾਨੂੰ ਸ਼ਰਟ ਨਾਲ ਦੀ ਪੱਟੀ ਮਿਲ ਰਹੀ ਹੈ। ਨੰਬਰ ਰਹੂਗਾ ਜੀ 25, 25 ਨੰਬਰ ਇਹ ਸੂਟ ਰਹੂਗਾ। ਫੋਰਥ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਮਹਿੰਦੀਆ ਟੋਨ ਦੇ ਉੱਪਰ। ਆ ਲਓ ਜੀ, ਮਹਿੰਦੀਆ ਟੋਨ ਰਹੂਗੀ, ਨਾਲ ਸੇਮ ਆ ਰਹੀ ਆ ਬਾਟਮ ਵਰਕ ਤੇ ਨਾਲ ਸੇਮ ਆ ਰਿਹਾ ਜੀ ਦੁਪੱਟਾ। ਤੇ ਨੰਬਰ ਹੈਗਾ ਜੀ 26। ਇਹੀ ਸੇਮ ਪੈਟਰਨ ਦੇ ਵਿੱਚ ਇੱਕ ਡਿਜ਼ਾਈਨ ਹੋਰ ਤੁਹਾਨੂੰ ਮਿਲ ਜੂਗਾ। ਇਹ ਆਊਗਾ ਮੈਚਿੰਗ ਬਾਟਮ ਦੇ ਨਾਲ, ਜਿਵੇਂ ਸ਼ਰਟ ਦੇ ਵਿੱਚ ਫਲਾਵਰ ਬਣੇ ਹੋਏ ਆ, ਸੇਮ ਉਦਾਂ ਦੀਆਂ ਮੈਚਿੰਗ ਬਾਟਮ ਲੱਗੀਆਂ ਹੋਈਆਂ ਨੇ। ਆ ਲਓ, ਜਿਵੇਂ ਆ ਸ਼ਰਟ ਆ, ਬਹੁਤ ਪਿਆਰੀ, ਬਹੁਤ ਸੋਹਣੀ ਸ਼ਰਟ ਆ ਇਹ, ਤੇ ਨਾਲ ਇਹਦੇ ਸੇਮ ਹੈਗੀ ਆ ਬਾਟਮ। ਬਾਟਮ ਦੇ ਉੱਤੇ ਤੁਹਾਨੂੰ ਸੇਮ ਵਰਕ ਮਿਲ ਰਿਹਾ ਜੀ। ਆ ਲਓ, ਸੇਮ ਫਲਾਵਰ ਜਿਹੜੇ ਇਹਦੇ ਵਿੱਚ ਬਣੇ ਹੋਏ ਆ, ਉਹਦੇ ਨਾਲ ਹੀ ਸੇਮ ਮੈਚਿੰਗ ਬਾਟਮ ਲੱਗੀ ਹੋਈ ਆ ਤੇ ਨਾਲ ਸੇਮ ਹੈਗਾ ਸੈਮੀ ਦਾ ਦੁਪੱਟਾ। ਪੱਲਿਆਂ ਦੇ ਉੱਪਰ ਤੁਹਾਨੂੰ ਸਾਰਿਆਂ ਦੇ ਉੱਪਰ ਉਸੇ ਤਰ੍ਹਾਂ ਪੱਟੀ ਮਿਲ ਰਹੀ ਹੈ। ਇਹਦਾ ਨੰਬਰ ਰਹੂਗਾ ਜੀ 27, 27 ਨੰਬਰ ਸੂਟ ਰਹੂਗਾ ਇਹ। ਇਹਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲ ਜਾਣਗੇ। ਆ ਲਓ ਜੀ, ਕਲਰ ਕੰਟਰਾਸਟ ਚੈੱਕ ਕਰ ਲਿਓ। ਜਿਹੜਾ ਵੀ ਚਾਹੀਦਾ ਹੋਇਆ ਨੰਬਰਿੰਗ ਦੱਸ ਸਕਦੇ ਹੋ, ਨਹੀਂ ਤਾਂ ਫਿਰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਤਾਂ ਬਹੁਤ ਹੀ ਪਰਫੈਕਟ ਆ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਆ ਲਓ ਜੀ, ਇਹ ਰਹੂਗੀ ਇਹਦੀ ਬਾਟਮ ਨਾਲ ਇਹਦੇ ਸੇਮ ਰਹੂਗਾ ਜੀ ਦੁਪੱਟਾ, ਨੰਬਰ ਰਹੂਗਾ 28। ਨੈਕਸਟ ਵਾਲਾ ਜਿਹੜਾ ਉਹ ਹੈਗਾ ਪਰਪਲ ਸ਼ੇਡ ਦੇ ਉੱਪਰ, ਆ ਲਓ ਜੀ। ਨਾਲ ਸੇਮ ਆ ਰਿਹਾ ਦਾ ਦੁਪੱਟਾ ਪਰਪਲ ਸ਼ੇਡ ਦਾ ਹੀ ਤੇ ਨਾਲ ਸੇਮ ਆ ਰਹੀ ਹੈ ਜੀ ਇਹਦੀ ਬਾਟਮ। ਨੰਬਰ ਰਹੂਗਾ ਜੀ 29, 29 ਨੰਬਰ, 29 ਨੰਬਰ ਸੂਟ ਰਹੂਗਾ ਇਹ। ਅਕੋਰਡਿੰਗ ਟੂ ਤੁਹਾਡੀ ਡਿਮਾਂਡ ਇਹ ਇੰਨੇ ਸੂਟ ਦੁਬਾਰਾ ਰਿਪੀਟ ਮੰਗਾਏ ਨੇ। ਸੋ ਹੁਣ ਜਿਹੜੀਆਂ ਭੈਣਾਂ ਰਹਿ ਰਹੀਆਂ ਸੀ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਇਹ ਨਾ ਹੋਵੇ ਕਿ ਇਸ ਵਾਰ ਵੀ ਤੁਸੀਂ ਵੀਡੀਓ ਦੇਖਣ ਤੋਂ ਲੇਟ ਹੋ ਜਾਵੋ ਤੇ ਜਦ ਤੱਕ ਸਾਰਾ ਸਟਾਕ ਫੇਰ ਤੋਂ ਸਾਰੇ ਤੁਹਾਡੀ ਕਲਰ ਜਿਹਨੇ ਪ੍ਰਿੰਟ ਤੁਹਾਨੂੰ ਪਸੰਦ ਨੇ ਤਾਂ ਉਹ ਸੋਲਡ ਆਊਟ ਹੋ ਜਾਣ। ਆ ਲਓ, ਇਹ ਹੈਗਾ ਨੈਕਸਟ, ਇਹਦਾ ਨੰਬਰ ਰਹੂਗਾ ਜੀ 30। 30 ਨੰਬਰ ਸੂਟ ਆ, ਨਾਲ ਸੇਮ ਹੀ ਦੁਪੱਟੇ ਆ ਰਿਹਾ, ਬਾਟਮ ਨਾਲ ਦਾ ਸੇਮ ਦੁਪੱਟਾ ਵਾ। ਤੇ ਨੈਕਸਟ ਤੇ ਲਾਸਟ ਪੀਸ ਹੈਗਾ ਅੱਜ ਦੀ ਵੀਡੀਓ ਦਾ, ਲਾਈਟ ਸਕਾਈ ਬਲੂ ਕਲਰ, ਨਾਲ ਸੇਮ ਆ ਰਹੀ ਹੈ ਸਕਾਈ ਬਲੂ ਬਾਟਮ ਤੇ ਨਾਲ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਰਹੂਗਾ ਜੀ 31, 31 ਨੰਬਰ ਇਹ ਸੂਟ ਰਹੂਗਾ। ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਸਾਰੀ ਕਲੈਕਸ਼ਨ। ਆਲ ਓਵਰ ਸੂਟ ਵੀ ਦਿਖਾਇਆ, ਮੈਚਿੰਗ ਵੀ ਦਿਖਾਏ ਨੇ, ਬਾਟਮ ਵਰਕ ਵਾਲੇ। ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਧਿਆਨ ਦੇ ਨਾਲ ਦੇਖ ਲਿਆ ਕਰੋ। ਫੈਬਰਿਕ ਸਾਰਾ ਦੱਸਿਆ ਹੁੰਦਾ, ਪ੍ਰਾਈਸ ਸਾਰਾ ਦੱਸਿਆ ਹੁੰਦਾ। ਸੋ ਉਹ ਤਾਂ ਹੀ ਮਿਸ ਹੁੰਦਾ ਜਦੋਂ ਵੀਡੀਓ ਨੂੰ ਸਕਿਪ ਕਰਕੇ ਦੇਖਦੇ ਹੋ ਜਾਂ ਅੱਗੇ ਕਰਕੇ ਦੇਖ ਲੈਂਦੇ ਹੋ, ਤਾਂ ਪਿਛਲੀ ਜੋ ਵੀ ਦੱਸਿਆ ਹੁੰਦਾ, ਕਿਹਾ ਹੁੰਦਾ, ਉਹ ਸਾਰਾ ਫਿਰ ਰਹਿ ਜਾਂਦਾ। ਤਾਂ ਫਿਰ ਤੁਸੀਂ WhatsApp ਦੇ ਉੱਤੇ ਦੁਬਾਰਾ ਤੋਂ ਮੈਸੇਜ ਕਰਦੇ ਹੋ, ਇਨਕੁਆਇਰੀ ਲੈਂਦੇ ਹੋ ਕੱਪੜੇ ਦੇ ਬਾਰੇ, ਜਦ ਕਿ ਮੇਰੀ ਹਰ ਵੀਡੀਓ ਦੇ ਵਿੱਚ ਪੂਰੀ ਡਿਟੇਲ ਦਿੱਤੀ ਹੁੰਦੀ ਹੈ। ਠੀਕ ਹੈ ਜੀ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।